ਆ ਦੇਖ ਹਾਂ ਆ ਦੇਖ
ਆ ਦੇ ਦੇ। ਨਿਸ਼ੀ ਨਹੀਂ ਦੁਪੱਟਾ ਲਿਆ ਉੱਤੇ।
ਨੰਬਰ ਨੰਬਰ ਪਲੇਟ ਨਹੀਂ ਲੱਗੀ ਹੈਗੀ।
ਆਹ ਦੇਖ ਲਈ ਤੂੰ।
ਦੁਪੱਟਾ ਲਿਆ।
ਜਿਹੜਾ ਕਾਲੀ ਟੀ-ਸ਼ਰਟ ਪਾਈ ਸੀ
ਉਹ ਕੈਨੀ ਆ ਕੋਲ।
ਉਹਦੇ ਕੈਨੀਆਂ ਦੋ ਉੱਥੀਆਂ ਕੈਨੀਆਂ।
ਇੱਕ ਉਹਨੂੰ ਦੱਸਿਆ ਵੀ ਇਹ ਘਰ ਅਗਲਾ ਆ।
ਮੋਹਰਲੇ ਨੇ ਦੱਸਿਆ ਮੈਨੂੰ।
ਆਹ ਦੇਖ ਇਹਨਾਂ ਨੇ ਕਾਲੀ ਟੀ-ਸ਼ਰਟ ਪਾਈ ਸੀ ਨਾ।
ਆ
ਆਹੋ
ਨਹੀਂ ਉਹਦੇ ਮੋਹਰਲੇ ਨੇ ਪਾਈ ਆ।
ਇਹ ਆ ਦੇਖ।
ਉਹ ਦੇਖ।
ਉਹ ਦੇ ਅੱਗ ਲਾਉਣ ਲੱਗਾ ਨਾ।
ਆਰਾਮ ਨਾਲ ਕਿੰਨੀ ਤਸੱਲੀ ਨਾਲ ਸੁੱਟਣ ਲੱਗਾ ਨਾ ਤਸੱਲੀ ਨਾਲ।
ਤਸੱਲੀ ਦੇ ਕਿੰਨੀ।
ਉਹ ਦੇ
ਡਰਦਾ ਨਹੀਂ ਦੇਖ ਲਾ।
ਮੈਂ ਤਾਂ ਕਹਿੰਦੀ ਵਿੱਚੇ ਮਰ ਜਾਂਦਾ ਇਹ।
ਦੇਖ ਦੇਖੀ ਇਹ ਕੈਨ ਆ ਦੇ।
ਉਹ ਦੇ
ਹਾਂ ਗੇਟ ਦੇ ਕੋਲ ਸਾਰਾ ਨਾ ਪਾਇਆ ਥੱਲੇ।
ਉਹ ਦੇ
ਇਹ ਦੇਖੀ।
ਉਹ ਦੇ ਹੁਣ ਹੁਣ ਦੂ- ਦੂਰੋਂ ਤੀੜੀ ਸਿੱਟਣੀ ਆ ਉਹਨੂੰ।
ਇਹ ਜ਼ੂਮ ਕਰ ਸੋ ਹੋ ਸਕਦੀ ਮਾੜਾ।
ਵਾਲੇ ਉਹ ਟੱਕ ਨਹੀਂ ਹੁੰਦਾ ਪਿਆ ਯਾਰ।
ਹੋਰ
ਉਹ ਦੇਖ ਦੇਖੀ ਉਹ ਦੇਖ ਨੱਠਣਾ ਦੇਖੀ ਕਿੱਦਾਂ।
ਉਹਨੇ ਸਟਾਰਟ ਕੀਤੀ ਸੀ ਸ਼ਾਇਦ। ਉਹਨੂੰ ਫੜਿਆ ਦੇ ਕਿੱਦਾਂ ਉਹਨੂੰ ਨਾ।
ਰੇਸ ਦੇ ਇੱਧਰੋਂ ਲੰਘੇ।
ਹਾਂ ਉਹਨੇ ਆਪ ਦੇਤੀ ਰੇਸ।
ਬਾਰਿਸ਼ ਦੱਦਾ ਬਾਹਰ ਨਿਕਲਿਆ।
ਆ ਤਾਈ ਦੀ।
ਤੁਹਾਨੂੰ ਉਦੋਂ ਹੀ ਪਤਾ ਲੱਗ ਗਿਆ।
ਹੋਰ ਮੈਨੂੰ ਪਤਾ ਲੱਗਾ ਮੈਂ ਚੀਕਾਂ ਮਾਰੀ ਮੈਂ ਕਿਹਾ ਮੰਮੀ ਅੱਗ ਲੱਗੀ।
ਨਹੀਂ ਜਦੋਂ ਕੀ ਕਹਿੰਦੇ ਆ ਸਕੂਟਰੀ ਦੀ ਆਵਾਜ਼ ਨਹੀਂ ਆਈ ਤੁਹਾਨੂੰ?
ਜਿੱਦਾਂ ਵਿਚਾਰਾ ਦੇ
ਸਕੂਟਰੀ ਕੁਛ ਵੀ ਨੀ ਆਵਾਜ਼ ਆਈ ਸਾਨੂੰ ਤਾਂ ਅੱਗ ਦੀ ਬੜਾਂਬੜ ਵਾਂਗੂ ਆਵਾਜ਼ ਆਉਂਦੀ।
ਧੂੰਆਂ ਹੀ ਕਰਤਾ ਨਾ।
ਪੌੜੀ ਹੈਗੀ ਉੱਪਰ ਨੂੰ?
ਹੈ?
ਪੌੜੀ ਹੈ ਨਹੀਂ ਗੀ ਉੱਪਰ ਨੂੰ?
ਹਾਂ।
ਕਿਦਾਂ?
ਉਹਦੇ ਅੰਦਰ ਵੀ ਧਮਾਕਾ ਹੋ ਗਿਆ।
ਹੋਰ ਨਹੀਂ ਮੈਂ ਕਿਹਾ ਰਾਤੀ ਤੋਂ ਦੇਖਦਾ ਤਾਂ ਸਹੀ।
ਸਾਨੂੰ ਸਾਹ ਨਹੀਂ ਆਉਂਦਾ ਸੀਗਾ।
ਵੀ ਉਹਦੇ ਗਲੀ ਚ ਹੋਣਾ ਉਹਨਾਂ ਨੇ। ਹਨੀ ਨੇ। ਹੁਣ ਨਹੀਂ ਆਣਾ ਉਹਨਾਂ ਨੇ ਵਾਪਸ।
ਇੱਧਰ ਨੂੰ ਨਿਕਲੇ ਆ, ਇੱਧਰ ਨੂੰ ਗਏ ਆ।
ਹੂੰ।
ਲਾ ਕੇ ਨਾ ਇੱਧਰ ਨੂੰ ਚਲੇ ਗਏ।
ਇਹਨਾਂ ਦੇ ਤੁਹਾਡੇ ਘਰ ਵੱਲ ਨੂੰ ਗਏ ਇੱਧਰ ਨੂੰ ਨਾ।
ਹਾਂ ਇੱਧਰ ਸਿੱਧਾ ਗਏ।
ਫੜੇ ਜਾਣੇ ਆ।
ਹੂੰ।
ਨੰਬਰ ਪਲੇਟ ਨਹੀਂ ਤੇ ਫੜੇ ਕਿੱਦਾਂ ਜਾਣਾ।
ਫੜੇ ਜਾਣੇ ਆ।
ਉਹ ਨਿਕਲਿਆ ਹਣੀ ਨਿਕਲਿਆ।
ਹੂੰ। ਸਾਨੂੰ ਲੱਗਾ ਵੀ ਏਸੀ ਦਾ ਇਹਨਾਂ ਦੇ ਕੋਈ ਅੱਗ ਲੱਗ ਗਈ ਨਾ ਜਾਂ ਏਸੀ ਦੀ।
ਸ਼ੁਕਰ ਗੇਟ ਬਦਲ ਲਿਆ ਸੀ ਲੱਕੜ ਦਾ ਨਹੀਂ ਸੀਗਾ।
ਹਾਂ ਬਚਾਅ ਹੋ ਗਿਆ।
ਬਦਲ ਲਿਆ ਜੇ ਉੱਥੇ ਵੀ
ਜੇ ਨਾ ਲੱਕੜ ਦਾ ਤੇ
ਗੇਟ 'ਚ ਪਤਾ
ਸੁੱਟ ਦਿੰਦਾ ਫਿਰ ਅੰਦਰ
ਫਿਰ
ਕਿਉਂ ਲਾਈ?
ਅੰਦਰ ਹੀ ਰਹਿਣਾ ਸੀ।
ਕਿ ਅੰਦਰ ਅੰਦਰ ਬਾਹਰ ਨੂੰ ਨਾ ਅੰਦਰ ਬਾਹਰ।
ਨਹੀਂ ਜੇ ਲੱਕੜ ਦਾ ਹੁੰਦਾ ਅੱਗ ਲੱਗ ਜਾਣੀ ਸੀ ਫਿਰ ਇਹਨਾਂ ਨੇ ਅੰਦਰ ਹੀ ਰਹਿਣਾ ਸੀ ਅੰਦਰ ਕਿਹਨੂੰ ਆਵਾਜ਼ ਸੁਣਦੀ ਸੁੱਤੇ ਪਿਆਂ ਨੂੰ।
ਅਲੱਗ ਹਾਂ। ਇਹਨਾਂ ਲੋਹੇ ਕਰਕੇ ਬਚਾਅ ਹੋ ਗਿਆ ਕਿ ਅੰਦਰ ਹੀ ਰਹਿਣ ਤਾਂ ਲਾਈ ਗੇਟ 'ਚ ਵੀ ਅੱਗ।
ਹੂੰ ਹਾਂ।
ਕਿ ਅੰਦਰ ਹੀ ਰਹਿਣ ਬਾਹਰ ਨਾ ਆਉਣ।
ਉਹ ਲਾਉਂਦਾ ਪਿਆ ਨਾ ਅੱਗ।
ਧੂੰਆਂ ਦੇਖ ਕਿੱਦਾਂ ਸਾਨੂੰ ਸਾਹ ਨਹੀਂ ਆਉਂਦਾ ਸੀਗਾ।
ਹਜੇ ਕਿਹੜਾ ਆਉਂਦਾ ਮਾੜਾ ਮੋਟਾ ਹੀ ਆਉਂਦਾ ਅੰਦਰ।
ਸ਼ੁਕਰ ਮੀਟਰ ਨੂੰ ਨੀ ਅੱਗ ਲੱਗ ਗਈ ਹਨਾ।
ਮੀਟਰ ਨੂੰ ਵੀ ਅੱਗ ਲੱਗੀ ਉਹ।
ਹਾਂ ਤੇ ਇੱਧਰ ਜ਼ਿਆਦਾ ਹੋ ਗਏ ਤਾਂ ਹਨਾ।
ਆ ਇੱਧਰ।
ਹਮ।
ਇੱਥੇ ਨੂੰ ਵੀ ਪਹੁੰਚ ਗਈ।
ਕਰਦੇ ਵੀ ਸਾਰੇ।
ਹਜੇ ਤੱਕ ਕੋਈ ਨਹੀਂ ਆਇਆ।
ਮੰਮੀ।
ਤੇ
ਹੈ
police ਵਾਲੇ
ਨੈਟ ਤੇ ਪਾ ਦਿਓ ਇਹ।
ਬਬਲੂ ਬਾਅਦ ਤਿੰਨ ਵਾਲੀ ਸਬਜ਼ੀ
ਪਾਈਓ ਨੈਟ ਤੇ।
ਹੂੰ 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 ਹੂੰ।
ਅੱਛਾ।
ਹੈ ਹੈ ਵਿੱਚੋਂ ਇਹ ਵਿੱਚੋਂ ਨੈਟ ਤੇ ਪਾਈਓ।
ਹਾਂ। ਹਾਂ।
ਪਾਤੀ
police ਵਾਲੇ ਨੇ ਪਾ ਦਿੱਤੀ।
ਉਧਰ ਬਿਸਮਾ ਬੜੀ ਗਰਮ ਹੋਈ ਉਹ।
ਚੰਗੇ ਹੋ ਕੇ ਵਿਸ਼ਮਾ ਦੇ ਕੈਮਰੇ ਲੱਗ ਗਏ ਰੌਲਾ ਪਾਉਂਦੀ ਸੀ ਜਦੋਂ ਇਹਨਾਂ ਦੇ ਫੋਟੋ ਵੀ ਮੰਮੀ ਕੈਮਰੇ ਮੰਮੀ ਨੇ ਲਵਾ ਕੱਲ ਪਰਸੋਂ ਨੂੰ ਲਵਾ ਦੀ ਲੱਗ ਗਈ ਖੜੇ ਪਏ 16 17 ਹਜ਼ਾਰ ਦੇ ਕੈਮਰੇ ਲਵਾਏ।
ਅੱਛਾ ਅੱਛਾ ਸ਼ੁਕਰ ਹੈ ਕੈਮਰਿਆਂ ਨੂੰ ਨੀ ਲੱਗ ਗਈ ਅੱਗ।
ਨਹੀਂ ਕੈਮਰੇ ਨਹੀਂ ਤੇ।
ਤਾਂ ਨਹੀਂ ਉਹਨਾਂ ਨੂੰ ਤੁਸੀਂ ਬਾਜਾਂ ਮਾਰੀਆਂ ਨੇ।
ਉਹ ਤਾਂ ਹੁਣ ਖਿੱਚ ਦੇਣੇ ਆ।
ਉਹਨਾਂ ਤੋਂ
police ਵਾਲੇ ਇਹ ਝਾੜੂ ਕਾਹਦੇ ਨਹੀਂ ਮਾਰਨ ਦਿੰਦੇ ਹੈ ਵੀ ਉਹ ਵਿੱਚੋਂ
ਅੱਛਾ ਕੀ ਕਹਿੰਦੇ ਝਾੜੂ ਨੀ ਮਾਰਨਾ?
ਕਹਿੰਦੇ ਨਹੀਂ ਮਾਰਨਾ ਹੈਗਾ ਕੁਛ ਨਹੀਂ ਕਰਨਾ ਛੇੜਨਾ ਨਹੀਂ ਹੈਗਾ ਤੁਸੀਂ।
ਆਵੇ ਕੱਖ
ਕਹਿੰਦੇ ਅਸੀਂ ਇਨਕੁਆਇਰੀ ਪੂਰੀ ਕਰਨੀ ਨਾ ਹਜੇ।
ਉਹੀ ਬੰਦੇ ਪਛਾਣੇ ਆ ਨਾ।
ਕਹਿੰਦੇ ਤੁਸੀਂ ਕੁਛ ਨਹੀਂ ਤੇ ਉੱਥੇ ਹੱਥ ਲਾਉਣਾ ਨਹੀਂ ਸਮਾਂ ਜਿੱਥੇ ਪਿਆ ਪਿਆ ਰਹਿਣਾ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.